ਮੋਦੀ ਨੂੰ ਹਰਾਓ, ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ। ਜਦ ਤੱਕ ਇਲੈਕਸ਼ਨਾਂ ਚੱਲਣਗੀਆਂ, ਇਲੈਕਸ਼ਨਾਂ ਦੇ ਨਾਲ ਨਾਲ ਇਸ ਢੰਗ ਦੇ ਨਾਲ ਅਸੀਂ ਜਿਹੜਾ ਆਪਣਾ ਪ੍ਰੋਗਰਾਮ ਆ ਉਹ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ। ਅਸੀਂ ਇੱਕ ਸਵਾਲਨਾਮਾ ਤਿਆਰ ਕਰ ਰਹੇ ਹਾਂ, ਕੱਲ੍ਹ ਨੂੰ ਹੋ ਜਾਣਾ ਤਿਆਰ ਉਹ, ਅਤੇ ਪਿੰਡਾਂ ਦੇ ਵਿੱਚ ਅਸੀਂ ਬੋਰਡ ਬਣਾ ਕੇ ਵੀ ਲਾ ਲਾਵਾਂਗੇ ਸਵਾਲਨਾਮੇ ਦੇ, ਅਤੇ ਜਮਹੂਰੀ ਢੰਗ ਤਰੀਕੇ ਦੇ ਨਾਲ ਅਸੀਂ ਸੱਥਾਂ ਦੇ ਵਿੱਚ ਖੜ੍ਹ ਕੇ ਕਾਲੀਆਂ ਝੰਡੀਆਂ ਵੀ ਦਿਖਾਵਾਂਗੇ।
ਇੱਕ ਪਾਸੇ ਡੱਲੇਵਾਲ ਸਾਹਿਬ ਨੇ, ਸਰਵਣ ਸਿੰਘ ਪੰਧੇਰ ਨੇ, ਉਹ ਦੱਖਣੀ ਭਾਰਤ ਦੇ ਵਿੱਚ ਡੈਪੂਟੇਸ਼ਨ ਤੇ ਉੱਥੇ ਪ੍ਰਚਾਰ ਕਰ ਰਹੇ ਆ ਲੋਕਾਂ ਦੇ ਵਿੱਚ ਆ ਕੇ, ਤੁਸੀਂ ਅੱਡ ਪ੍ਰਚਾਰ ਕਰ ਰਹੇ ਹੋ। ਜਥੇਬੰਦੀਆਂ ਫਿਰ ਇੱਕ ਕਿਉਂ ਨਹੀਂ ਜੇ ਪੰਜਾਬ ਦੇ ਮੁੱਦੇ ਇੱਕ ਆ ਤਾਂ? ਕੀ ਮੋਦੀ ਇਸ ਤਰ੍ਹਾਂ ਹਾਰ ਜੂ ਫਿਰ ਅੱਡ ਅੱਡ ਹੋ ਕੇ?
ਮਗਰੋਂ ਗਏ ਨੇ ਛੇ ਸੱਤ ਦਿਨ ਸਾਥੋਂ, ਜਦੋਂ ਅਸੀਂ ਦਿੱਲੀ ਵੱਲ ਕੂਚ ਕੀਤਾ, ਅੱਡ ਬੈਠੇ ਰਹੇ ਨੇ। ਇਹਦਾ ਅੰਗ ਪਹਿਲਾਂ ਤੋਂ ਹੀ ਨਹੀਂ ਰਹੇ।
ਉਹ ਤਾਂ ਕਹਿ ਰਹੇ ਅਸੀਂ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਆ, ਤੁਸੀਂ ਨਹੀਂ ਜਵਾਬ ਦਿੱਤਾ ਕੋਈ।
ਜਿਹਦੇ ਨਾਲ ਪੰਨੂ ਪੰਧੇਰ ਦੇ ਨਾਲ ਗੱਲ ਕਰਨ ਦੇ ਲਈ ਪੰਜ ਮੈਂਬਰੀ ਕਮੇਟੀ ਬਣਾਈ, ਡੱਲੇਵਾਲ ਨਾਲ ਗੱਲ ਕਰਨ ਲਈ ਪੰਜ ਮੈਂਬਰੀ ਕਮੇਟੀ ਬਣਾਈ, ਉਗਰਾਹਾਂ ਦੇ ਨਾਲ ਗੱਲ ਕਰਨ ਲਈ ਪੰਜ ਮੈਂਬਰੀ ਕਮੇਟੀ ਬਣਾਈ, ਰਾਜੇਵਾਲ ਦੇ ਨਾਲ ਗੱਲ ਕਰਨ ਲਈ ਪੰਜ ਮੈਂਬਰੀ ਕਮੇਟੀ ਬਣਾਈ। ਰਾਜੇਵਾਲ ਨੇ ਜਿਹੜਾ ਪੰਜ ਜਥੇਬੰਦੀਆਂ ਲੈ ਕੇ ਅੱਡ ਹੋਇਆ ਸੀ, ਉਹ ਮੁੜ ਵਿੱਚ ਹੀ ਸ਼ਾਮਲ ਹੋ ਗਈਆਂ। ਇਹ ਪੰਨੂ ਪੰਧੇਰ ਨੇ ਕੋਈ ਲੜ ਹੀ ਨਹੀਂ ਫੜਾਇਆ, ਡੱਲੇਵਾਲ ਨੇ ਕੋਈ ਲੜ ਹੀ ਨਹੀਂ ਫੜਾਇਆ। ਕਹਿੰਦਾ ਕਿ ਅਸੀਂ ਤੇ ਗੈਰ ਰਾਜਨੀਤਿਕ, ਤੁਸੀਂ ਰਾਜਨੀਤੀ ਤੋਂ ਜੀ ਕਰਦੇ ਹੋ, ਇਸ ਕਰਕੇ ਤੁਹਾਡੇ ਨਾਲ ਇਕੱਠਾ ਨਹੀਂ ਹੋਇਆ ਜਾ ਸਕਦਾ।
ਤੁਸੀਂ ਆਪਣੇ ਆਪ ਨੂੰ ਰਾਜਨੀਤਿਕ ਮੰਨਦੇ ਹੋ?
ਮੈਂ ਤਾਂ ਕਹਿਣਾ ਕਿ ਬੀਰੂ ਬੱਕਰੀਆਂ ਵਾਲੇ ਤੋਂ ਲੈ ਕੇ ਰਾਸ਼ਟਰਪਤੀ ਤੱਕ ਸਾਰੇ ਲੋਕ ਇਹ ਰਾਜਨੀਤੀ ਕਰਦੇ ਹੁੰਦੇ ਆ। ਇੱਕ ਲੁੱਟੇ ਜਾਣ ਵਾਲਿਆਂ ਦੀ ਸਿਆਸਤ ਹੈ, ਇੱਕ ਲੁੱਟਣ ਵਾਲਿਆਂ ਦੀ ਸਿਆਸਤ ਹੈ। ਇਹ ਲੁੱਟਣ ਵਾਲਿਆਂ ਦੇ ਵਿੱਚ ਸਾਰਾ ਕੋੜਮਾ ਇਹਨਾਂ ਦਾ, ਜਿੰਨੀਆਂ ਰਾਜਨੀਤਿਕ ਪਾਰਟੀਆਂ ਹੁਣ ਤੱਕ ਹੈਗੀਆਂ, ਇਹ ਸਾਰੇ ਲੁੱਟਣ ਵਾਲਿਆਂ ਦੀ ਸਿਆਸਤ ਹੈ, ਕਾਰਪੋਰੇਟ ਘਰਾਣਿਆਂ ਦੀ ਸਿਆਸਤ ਹੈ।
ਬੀਜੇਪੀ ਆਪਣੇ ਦਾਅਵੇ ਕਰ ਰਹੀ ਹੈ ਕਿ ਅਸੀਂ ਚਾਰ ਸੌ ਪਲੱਸ ਜਿਹੜੀਆਂ ਤਿੰਨ ਸੌ ਸੱਤਰ ਤੋਂ ਚਾਰ ਸੌ ਦੇ ਕਰੀਬ ਸੀਟਾਂ ਲੈ ਕੇ ਜਾਵਾਂਗੇ। ਉੱਧਰੋਂ ਕਾਂਗਰਸ ਵੀ ਦਾਅਵੇ ਕਰ ਰਹੀ ਹੈ, ਰਾਹੁਲ ਗਾਂਧੀ ਦੀ ਸਟੇਟਮੈਂਟ ਵੀ ਆਉਂਦੀ ਹੈ। ਜੇਕਰ ਬੀਜੇਪੀ ਦੁਬਾਰੇ ਸੱਤਾ ਦੇ ਵਿੱਚ ਆਉਂਦੀ ਹੈ, ਤੁਸੀਂ ਐਮਐਸਪੀ ਦੇ ਲਈ ਲੜ ਰਹੇ ਹੋ, ਕਾਨੂੰਨ ਬਣਾਉਣ ਦੇ ਲਈ, ਕੀ ਉਹ ਫਿਰ ਜਲਦੀ ਕਾਨੂੰਨ ਬਣ ਜਾਊਗਾ ਜਾਂ ਸੰਘਰਸ਼ ਹੋਰ ਲੰਮਾ ਹੋ ਜਾਊਗਾ?
ਇਹ ਜਿੰਨੀਆਂ ਪਾਰਟੀਆਂ ਰਾਜਕਰਤਾ ਉਤਰਾਂ ਹੋਈਆਂ ਮੈਦਾਨ ਦੇ ਵਿੱਚ, ਇਹ ਸਾਰੇ ਦੇ ਸਾਰੇ ਕਾਰਪੋਰੇਟ ਪੱਖੀ ਹੈ। ਇੱਕ ਵੀ ਕੋਈ ਬਾਂਹ ਖੜ੍ਹੀ ਕਰਕੇ ਨਹੀਂ ਕਹਿ ਸਕਦਾ ਕਿ ਮੈਂ ਨਹੀਂ ਕਾਰਪੋਰੇਟ ਪੱਖੀ। ਆਹ ਜਿਹੜਾ ਮੁੱਖ ਮੰਤਰੀ ਹੈ bhagwant mann, ਆਪ ਦੀ ਸਰਕਾਰ, ਇਹ ਤਾਂ ਕਹਿੰਦੇ ਇਹਨਾਂ ਅਸੀਂ ਲੋਕ ਪੱਖੀ ਹੈ। ਅਸੀਂ ਨਹੀਂ ਕਹਿੰਦੇ ਇਹਨਾਂ ਨੂੰ ਇਹ ਲੋਕ ਪੱਖੀ ਹੈ, ਇਹ ਵੀ ਕਾਰਪੋਰੇਟ ਘਰਾਣਿਆਂ ਦੇ ਪੱਖੀ ਹੈ।
ਪਰ ਉਹ ਤਾਂ ਕਹਿ ਰਹੇ ਅਸੀਂ ਕੰਮ ਹੀ ਲੋਕਾਂ ਦੇ ਲਈ ਕਰ ਰਹੇ ਹਾਂ।
ਜਿੱਥੋਂ ਤੱਕ ਜਥੇਬੰਦੀ ਇੱਕ ਹੋਣ ਦਾ ਸਵਾਲ ਹੈ, ਇਹ ਤਾਂ ਸੋਚਣਾ ਨਹੀਂ ਚਾਹੀਦਾ ਕਿ ਜਥੇਬੰਦੀ ਪੰਜਾਬ ਦੇ ਵਿੱਚ ਸਾਰੀਆਂ ਭੰਗ ਕਰਕੇ ਇੱਕ ਬਣੇਗੀ, ਇਹ ਕਦੇ ਵੀ ਨਹੀਂ ਹੋਊਗਾ। ਜਦੋਂ ਪੰਜਾਬ ਦੇ ਪਾਣੀਆਂ ਦੇ ਸਵਾਲ ਦੀ ਗੱਲ ਆਊ, ਠੀਕ ਹੈ, ਇਹਦੇ 'ਤੇ ਜਿਹੜੇ ਉਗਰਾਹਾਂ ਵਾਲੇ ਆ ਨਹੀਂ ਆਉਣਗੇ।
ਵਿਰੋਧ ਦਾ ਮਤਲਬ ਇਹ ਨਹੀਂ ਹੁੰਦਾ ਕਿ ਕਿਸੇ ਦੇ ਰੋੜੇ ਮਾਰ ਦਿਓ, ਆਇਆ ਤੁਹਾਨੂੰ ਡੱਕਰ ਦਿਓ ਪਿੰਡ ਦੇ ਵਿੱਚ। ਇਹ ਗਲਤ ਢੰਗ ਤਰੀਕਾ, ਇਹ ਇਹ ਜਮਹੂਰੀ ਢੰਗ ਤਰੀਕਾ ਨਹੀਂ ਹੈ। ਇਲੈਕਸ਼ਨਾਂ ਲੜਨਾ ਸਭ ਦਾ ਹੱਕ ਆ। ਉਹਨਾਂ ਨੂੰ ਘੇਰ ਕੇ ਸਵਾਲ ਪੁੱਛਣੇ ਕਿ ਤੁਸੀਂ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ।
ਸਤਿ ਸ਼੍ਰੀ ਅਕਾਲ, punjabi lok channel ਦੇਖ ਰਹੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਬੁਰਜਗਿੱਲ ਪਿੰਡ ਦੇ ਵਿੱਚ। ਅੱਜ ਗੱਲਬਾਤ ਕਰਾਂਗੇ ਕਿਸਾਨ ਅੰਦੋਲਨ ਨੂੰ ਲੈ ਕੇ। ਪਹਿਲੇ ਕਿਸਾਨੀ ਅੰਦੋਲਨ ਦੀ ਵੱਡੀ ਜਿੱਤ ਤੋਂ ਬਾਅਦ ਦੇ ਵਿੱਚ ਕਿਸਾਨੀ ਅੰਦੋਲਨ ਜਿਹੜਾ ਟੂ ਦਾ ਇਨਾਮ ਜਿਹੜਾ ਕਿਸਾਨੀ ਅੰਦੋਲਨ ਨੂੰ ਦਿੱਤਾ ਗਿਆ। ਜਥੇਬੰਦੀਆਂ ਕਈ ਸਹਿਮਤ ਵੀ ਨਹੀਂ ਹੋਈਆਂ ਇਸ ਅੰਦੋਲਨ ਦੇ ਨਾਲ, ਕਈ ਸਹਿਮਤ ਹੋਈਆਂ ਤੇ ਮੋਰਚਾ ਜਿਹੜਾ ਲੱਗਿਆ ਹੋਇਆ ਖਨੌਰੀ ਬਾਰਡਰ ਤੇ। ਆਪਾਂ ਗੱਲਬਾਤ ਕਰਦੇ ਹਾਂ ਬੀਕੇਯੂ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਬੁਰਜਗਿੱਲ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ।
ਸਤਿ ਸ੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ
ਜੀ। ਬੁਰਜਗਿੱਲ ਜੀ, ਜੇ ਅੰਦੋਲਨ ਦੀ ਗੱਲ ਕਰ ਲਈਏ ਤਾਂ ਅੰਦੋਲਨ ਦੀ ਹੁਣ ਅਸਲ ਦੇ ਵਿੱਚ ਕੀ ਰੂਪ ਰੇਖਾ?
ਦੇਖੋ, ਜਿਹੜਾ ਐਸ ਕੇ ਐਮ ਹੈ ਇੰਡੀਆ ਲੈਵਲ ਦਾ ਉਹਨੇ ਬਕਾਇਦਾ ਆਪਣੀ ਮੀਟਿੰਗ ਕਰਕੇ ਇੱਕ ਪਲਾਨ ਬਣਾਇਆ।
ਜੀ, ਜੀ।
ਪਲਾਨ ਬਣਾ ਕੇ ਸਾਰੀਆਂ ਸਟੇਟਾਂ ਦੇ ਵਿੱਚ ਵੱਖਰੇ ਵੱਖਰੇ ਪ੍ਰੋਗਰਾਮ ਦਿੱਤੇ ਆ।
ਹੂੰ ਜੀ।
ਉਹ ਪ੍ਰੋਗਰਾਮਾਂ ਦਾ ਇੱਕੋ ਹੀ ਆਦੇਸ਼ ਹੋਊਗਾ ਕਿ ਮੋਦੀ ਨੂੰ ਹਰਾਓ
ਹੂੰ ਜੀ,
ਕਾਰਪੋਰੇਟ ਭਜਾਓ ਅਤੇ ਦੇਸ਼ ਬਚਾਓ।
ਜੀ।
ਇਹ ਉਹਦਾ ਮੁੱਖ ਮੁੱਦਾ ਹੋਊਗਾ ਇੱਕੋ ਹੀ।
ਹੂੰ
ਜਦ ਤੱਕ ਇਲੈਕਸ਼ਨਾਂ ਚੱਲਣਗੀਆਂ, ਇਲੈਕਸ਼ਨਾਂ ਦੇ ਨਾਲ ਨਾਲ ਇਸ ਢੰਗ ਦੇ ਨਾਲ ਅਸੀਂ ਜਿਹੜਾ ਆਪਣਾ ਪ੍ਰੋਗਰਾਮ ਆ ਉਹ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ।
ਜੀ।
ਜੇ ਪੰਜਾਬ ਦੀ ਗੱਲ ਕਰਨੀ ਹੋਵੇ ਤਾਂ ਪੰਜਾਬ ਦੇ ਵਿੱਚ ਅਸੀਂ ਜਿਹੜੀਆਂ ਸੈਂਤੀ ਜਥੇਬੰਦੀਆਂ, ਇਹਨੂੰ ਪੰਜਾਬ ਦਾ ਮਤਲਬ ਕਿਸਾਨ ਮੋਰਚੇ ਨੂੰ ਚੈਪਟਰ ਵੀ ਕਹਿ ਦਿੰਦੇ ਹਾਂ ਅਸੀਂ ਉਹਦੇ ਵੱਲੋਂ ਇੱਕੀ ਮਈ ਨੂੰ ਇੱਕ ਜਗਰਾਉਂ ਮੰਡੀ ਦੇ ਵਿੱਚ ਬਹੁਤ ਵੱਡੀ ਲਾਮਬੰਦੀ ਵਾਲੀ, ਜੇ ਕਹਿ ਦਈਏ ਉਹਦੇ ਵਿੱਚ ਲੱਖਾਂ ਦੀ ਗਿਣਤੀ ਦਾ ਇਕੱਠ ਹੋਊਗਾ, ਜਾਣੀ ਇੱਕ ਲਾਮਿਸਾਲ ਇਤਿਹਾਸਕ ਰੈਲੀ ਹੋਊਗੀ ਇਹ।
ਹੂੰ ਜੀ, ਜੀ ਜੀ।
ਇਹ ਰੈਲੀ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਨੂੰ ਇਹੀ ਸੱਦਾ ਦੇਵਾਂਗੇ ਕਿ ਜਿਹੜੇ ਨਵੇਂ ਇਹਨਾਂ ਨੇ ਪਹਿਲਵਾਨ ਉਤਾਰੇ ਆ ਬੀ ਜੇ ਪੀ ਨੇ, ਅਤੇ ਉਹਨਾਂ ਨੂੰ ਸਵਾਲ ਵੀ ਕਰੋ।
ਜੀ, ਹੂੰ
ਅਸੀਂ ਇੱਕ ਸਵਾਲਨਾਮਾ ਤਿਆਰ ਕਰ ਰਹੇ ਹਾਂ, ਕੱਲ੍ਹ ਨੂੰ ਹੋ ਜਾਣਾ ਤਿਆਰ ਉਹ, ਅਤੇ ਪਿੰਡਾਂ ਦੇ ਵਿੱਚ ਅਸੀਂ ਬੋਰਡ ਬਣਾ ਕੇ ਵੀ ਲਾ ਲਾਵਾਂਗੇ ਸਵਾਲਨਾਮੇ ਦੇ, ਅਤੇ ਜਮਹੂਰੀ ਢੰਗ ਤਰੀਕੇ ਦੇ ਨਾਲ ਅਸੀਂ ਸੱਥਾਂ ਦੇ ਵਿੱਚ ਖੜ੍ਹ ਕੇ ਕਾਲੀਆਂ ਝੰਡੀਆਂ ਵੀ ਦਿਖਾਵਾਂਗੇ ਅਤੇ ਉਹਨਾਂ ਨੂੰ ਸਵਾਲ ਵੀ ਕਰਾਂਗੇ ਕਿ ਇਹਨਾਂ ਇਹਨਾਂ ਸਵਾਲਾਂ ਦੇ ਸਾਨੂੰ ਜਵਾਬ ਦਿਓ।
ਹੂੰ ਹੂੰ ਹੂੰ
ਇਹ ਪੂਰੀ ਲਹਿਰ ਉਦੋਂ ਤੱਕ ਚੱਲੂਗੀ ਜਦ ਤੱਕ ਇਲੈਕਸ਼ਨਾਂ ਚੱਲਣਗੀਆਂ।
ਪ੍ਰਧਾਨ ਜੀ, ਤੁਸੀਂ ਕਿਹਾ ਮੋਦੀ ਨੂੰ ਹਰਾਉਣਾ, ਸਵਾਲ ਕਰਨੇ ਉਹਨਾਂ ਨੂੰ, ਪਰ ਪੰਜਾਬ ਦੇ ਲਈ ਲੜਾਈ ਇੱਕ ਹੈ, ਪੰਜਾਬ ਦੇ ਮੁੱਦੇ ਇੱਕ ਹੈ, ਪਰ ਜਥੇਬੰਦੀਆਂ ਇੱਕ ਕਿਉਂ ਨਹੀਂ ਹੈ? ਇੱਕ ਪਾਸੇ ਡੱਲੇਵਾਲ ਸਾਹਿਬ ਨੇ, ਸਰਵਣ ਸਿੰਘ ਪੰਧੇਰ ਨੇ, ਉਹ ਦੱਖਣੀ ਭਾਰਤ ਦੇ ਵਿੱਚ ਡੈਪੂਟੇਸ਼ਨ 'ਤੇ ਉੱਥੇ ਪ੍ਰਚਾਰ ਕਰ ਰਹੇ ਆ, ਲੋਕਾਂ ਦੇ ਵਿੱਚ ਆ ਕੇ ਤੁਸੀਂ ਅੱਡ ਪ੍ਰਚਾਰ ਕਰ ਰਹੇ ਹੋ। ਜਥੇਬੰਦੀਆਂ ਫਿਰ ਇੱਕ ਕਿਉਂ ਨਹੀਂ ਜੇ ਪੰਜਾਬ ਦੇ ਮੁੱਦੇ ਇੱਕ ਆ ਤਾਂ? ਕੀ ਮੋਦੀ ਇਸ ਤਰ੍ਹਾਂ ਹਰ ਜੂ ਫਿਰ ਅੱਡ ਅੱਡ ਹੋ ਕੇ?
ਦੇਖੋ, ਜਿਹੜਾ ਪੰਨੂ ਪੰਧੇਰ ਦੀ ਤੁਸੀਂ ਗੱਲ ਕਰਦੇ ਹੋ, ਇਹ ਪਹਿਲਾਂ ਹੀ ਅੱਡ ਸੀ, ਸੰਯੁਕਤ ਮੋਰਚੇ ਦਾ ਅੰਗ ਰਹੇ ਨਹੀਂ ਇਹ।
ਜੀ ਜੀ।
ਮਗਰੋਂ ਗਏ ਨੇ ਛੇ ਸੱਤ ਦਿਨ ਸਾਥੋਂ, ਜਦੋਂ ਅਸੀਂ ਦਿੱਲੀ ਵੱਲ ਕੂਚ ਕੀਤਾ, ਅੱਡ ਬੈਠੇ ਰਹੇ ਨੇ, ਇਹਦਾ ਅੰਗ ਪਹਿਲਾਂ ਤੋਂ ਹੀ ਨਹੀਂ ਰਹੇ।
ਹੂੰ ਉਹ ਤਾਂ ਕਹਿ ਰਹੇ ਅਸੀਂ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਆ, ਤੁਸੀਂ ਨਹੀਂ ਜਵਾਬ ਦਿੱਤਾ ਕੋਈ।
ਦੇਖੋ, ਇਹ ਗੱਲਾਂ ਦਾ ਬਹੁਤਾ ਤੰਤ ਨਹੀਂ ਹੋਣਾ ਮੇਰੇ ਖਿਆਲ ਜਿਹੜੀਆਂ ਹੋ ਚੁੱਕੀਆਂ।
ਜੀ।
ਅਸੀਂ ਦਿੱਲੀ ਆਉਣ ਤੋਂ ਬਾਅਦ ਇਲੈਕਸ਼ਨਾਂ ਹੋਈਆਂ, ਇਲੈਕਸ਼ਨਾਂ ਦੇ ਵਿੱਚ ਮੋਰਚੇ ਦੇ ਵਿੱਚ ਫੁੱਟ ਸਾਹਮਣੇ ਆਈ।
ਹੂੰ
ਫੁੱਟ ਤੋਂ ਬਾਅਦ ਅਸੀਂ ਤਿੰਨ ਚਾਰ ਜਥੇਬੰਦੀਆਂ ਨੇ ਪਹਿਲ ਕਦਮੀ ਕਰਕੇ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਕਿ ਮੋਰਚੇ ਨੂੰ ਇਕਜੁੱਟ ਕੀਤਾ ਜਾਵੇ।
ਜੀ। ਹੂੰ
ਉਹਦੇ ਵਿੱਚ ਅਸੀਂ ਸਫਲ ਹੋਏ ਇਕਜੁੱਟ ਕਰਨ ਦੇ ਵਿੱਚ।
ਜੀ ਜੀ।
ਉਹੀ ਰਾਜੇਵਾਲ ਵਰਗੇ ਸਾਰੇ ਅਸੀਂ ਇਕਜੁੱਟ ਹੋਏ ਹਾਂ ਇੱਕ ਥਾਂ।
ਹੂੰ
ਇਹ ਤੋਂ ਬਿਨਾਂ ਵੀ ਅਸੀਂ ਤਿੰਨ ਚਾਰ ਕਮੇਟੀਆਂ ਹੋਰ ਬਣਾਈਆਂ, ਕੋਸ਼ਿਸ਼ ਕੀਤੀ ਕਿ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਜਾਵੇ।
ਹੂੰ
ਉਹ ਸਾਡੀ ਪਹਿਲ ਕਦਮੀ ਹੈ, ਨਾ ਕਿ ਕਿਸੇ ਦੀ ਹੋਰ ਪਹਿਲ ਕਦਮੀ ਹੈ।
ਜੀ। ਹੂੰ
ਜਿਹਦੇ ਨਾਲ ਪੰਨੂ ਪੰਧੇਰ ਦੇ ਨਾਲ ਗੱਲ ਕਰਨ ਦੇ ਲਈ ਪੰਜ ਮੈਂਬਰੀ ਕਮੇਟੀ ਬਣਾਈ, ਡੱਲੇਵਾਲ ਨਾਲ ਗੱਲ ਕਰਨ ਲਈ ਪੰਜ ਮੈਂਬਰੀ ਕਮੇਟੀ ਬਣਾਈ, ਉਗਰਾਹਾਂ ਦੇ ਨਾਲ ਗੱਲ ਕਰਨ ਲਈ ਪੰਜ ਮੈਂਬਰੀ ਕਮੇਟੀ ਬਣਾਈ, ਰਾਜੇਵਾਲ ਦੇ ਨਾਲ ਗੱਲ ਕਰਨ ਲਈ ਪੰਜ ਮੈਂਬਰੀ ਕਮੇਟੀ ਬਣਾਈ।
ਜੀ। ਹੂੰ
ਉਹਦੇ ਵਿੱਚ ਸਾਨੂੰ ਸਫਲਤਾ ਵੀ ਹਾਸਲ ਹੋਈ। ਰਾਜੇਵਾਲ ਨੇ ਜਿਹੜਾ ਪੰਜ ਜਥੇਬੰਦੀਆਂ ਲੈ ਕੇ ਅੱਡ ਹੋਇਆ ਸੀ, ਉਹ ਮੁੜ ਵਿੱਚ ਹੀ ਸ਼ਾਮਲ ਹੋ ਗਈਆਂ।
ਜੀ। ਹੂੰ
ਇਹ ਪੰਨੂ ਪੰਧੇਰ ਨੇ ਕੋਈ ਲੜ ਹੀ ਨਹੀਂ ਫੜਾਇਆ, ਡੱਲੇਵਾਲ ਨੇ ਕੋਈ ਲੜ ਹੀ ਨਹੀਂ ਫੜਾਇਆ।
ਹੂੰ
ਕਹਿੰਦਾ ਕਿ ਅਸੀਂ ਤਾਂ ਗੈਰ ਰਾਜਨੀਤਿਕ, ਤੁਸੀਂ ਰਾਜਨੀਤੀ ਤੋਂ ਜੀ ਕਰਦੇ ਹੋ, ਇਸ ਕਰਕੇ ਤੁਹਾਡੇ ਨਾਲ ਇਕੱਠਾ ਨਹੀਂ ਹੋਇਆ ਜਾ ਸਕਦਾ।
ਹੂੰ ਰਾਜੇਵਾਲ ਸਾਹਿਬ ਦਾ ਕਹਿੰਦੇ ਚੋਣ ਵੀ ਲੜਨੀ ਚਾਹੁੰਦੇ ਸੀ।
ਲੜਨੀ ਚਾਹੁੰਦੇ ਨਹੀਂ, ਚੋਣ ਲੜੀ ਸੀ।
ਹੂੰ ਬਾਅਦ ਚ ਚੋਣ ਲੜੀ ਵੀ ਉਹਨਾਂ ਨੇ।
ਹਾਂ, ਉਹਨਾਂ ਨੇ ਚੋਣ ਲੜੀ ਸੀ, ਉਹ ਵੱਖਰੀ ਗੱਲ ਹੈ ਕਿ ਮਤਲਬ ਉਹਨਾਂ ਨੂੰ ਸਫਲਤਾ ਹਾਸਲ ਨਹੀਂ ਮਿਲੀ।
ਹੂੰ ਕੀ ਚੋਣ ਲੜਨੀ ਚਾਹੀਦੀ ਸੀ ਉਹਨਾਂ ਨੂੰ ਉਹ?
ਦੇਖੋ, ਜਦੋਂ ਸੰਯੁਕਤ ਮੋਰਚਾ ਹੋਂਦ ਦੇ ਵਿੱਚ ਆਇਆ, ਉਦੋਂ ਇੱਕ ਸਿਰਫ ਤੇ ਸਿਰਫ ਇਹਦਾ ਇੱਕੋ ਹੀ ਨਿਸ਼ਾਨਾ ਸੀ ਕਿ ਤਿੰਨ ਕਾਲੇ ਕਾਨੂੰਨ ਰੱਦ ਹੋਣ।
ਜੀ ਜੀ।
ਇਹਦਾ ਕੋਈ ਆਪਦਾ ਵਿਧੀ ਵਿਧਾਨ ਨਹੀਂ ਸੀ ਬਣਾਇਆ ਇਹਨੇ।
ਜੀ।
ਜਦੋਂ ਹੁਣ ਲੋੜ ਲੱਗੀ ਕਿ ਇਹ ਜਿਹੜੇ ਸੰਘਰਸ਼ ਆ ਲੰਬੇ ਚੱਲਣਗੇ, ਐਮ ਐਸ ਪੀ ਦੇ ਮੁੱਦੇ ਨੂੰ ਲੈ ਕੇ ਲੰਬਾ ਚੱਲੂਗਾ, ਨਵੀਆਂ ਮੰਗਾਂ ਤਿੰਨ ਅਸੀਂ ਹੋਰ ਐਡ ਕੀਤੀਆਂ ਇਹਦੇ ਵਿੱਚ, ਉਹਨਾਂ ਨੂੰ ਲੈ ਕੇ ਲੰਬੇ ਚੱਲਣਗੇ, ਫਿਰ ਸਾਨੂੰ ਉਹਦਾ ਵਿਧੀ ਵਿਧਾਨ ਬਣਾਉਣਾ ਪਿਆ।
ਹੂੰ ਜੀ। ਹੂੰ ਹੂੰ
ਉਹ ਅਸੀਂ ਵਿਧੀ ਬਣਾਈ ਹੈ ਹੁਣ ਕਿ ਜੇ ਕਿਸੇ ਨੇ ਇਲੈਕਸ਼ਨ ਲੜਨੀ ਹੈ ਤਾਂ ਸਭ ਤੋਂ ਪਹਿਲਾਂ ਉਹ ਸੰਯੁਕਤ ਮੋਰਚੇ ਦੇ ਵਿੱਚੋਂ ਬਾਹਰ ਹੋਊਗਾ, ਐਲਾਨ ਕਰੂਗਾ ਕਿ ਮੈਂ ਸੰਯੁਕਤ ਮੋਰਚੇ ਨੂੰ ਛੱਡ ਚੁੱਕਿਆ।
ਜੀ। ਹੂੰ ਹੂੰ
ਸੰਯੁਕਤ ਮੋਰਚਾ ਵੀ ਐਲਾਨ ਕਰੂਗਾ ਵੀ ਇਸ ਵਿਅਕਤੀ ਨੂੰ ਜਾਂ ਇਸ ਜਥੇਬੰਦੀ ਨੂੰ ਅਸੀਂ ਇਹ ਅੱਜ ਤੋਂ ਬਾਅਦ ਸੰਯੁਕਤ ਮੋਰਚੇ ਦਾ ਅੰਗ ਨਹੀਂ ਹੈ।
ਜੀ।
ਉਹ ਫਿਰ ਇਲੈਕਸ਼ਨਾਂ 'ਚ ਭਾਗ ਲੈ ਸਕਦਾ, ਵਰਨਾ ਉਹਦਾ ਅੰਗ ਰਹਿੰਦਾ ਹੋਇਆ ਮਤਲਬ ਹੁਣ ਉਹ ਇਲੈਕਸ਼ਨਾਂ ਦੇ ਵਿੱਚ ਭਾਗ ਨਹੀਂ ਲਊਗਾ।
ਤੁਸੀਂ ਕਿਹਾ ਜੀ ਰਾਜੇ ਰਾਜੇਵਾਲ ਸਾਹਿਬ ਦੀ ਵਾਪਸੀ ਹੋਈ ਹੈ, ਕੀ ਰਾਜੇ ਰਾਜੇਵਾਲ ਸਾਹਿਬ ਦੀ ਵਾਪਸੀ ਤੋਂ ਪਹਿਲਾਂ ਤੁਸੀਂ ਮੀਟਿੰਗ ਰੱਖੀ ਗਈ ਸੀ ਕਿ ਉਹਨਾਂ ਨੂੰ ਇਸ ਸਕੀਮ ਦੇ ਵਿੱਚ ਸ਼ਾਮਲ ਕਰਨਾ ਜਾਂ ਨਹੀਂ ਕਰਨਾ?
ਬਿਲਕੁਲ, ਮੀਟਿੰਗ ਤੋਂ ਬਿਨਾਂ ਤਾਂ ਕੋਈ ਹੱਲ ਹੀ ਨਹੀਂ ਹੈ।
ਜੀ।
ਮੀਟਿੰਗ ਹੀ ਨਹੀਂ ਇਕੱਲੀ, ਅਸੀਂ ਕਮੇਟੀ ਬਣਾਈ ਆ, ਕਮੇਟੀ ਨੇ ਦੋ ਤਿੰਨ ਰਾਊਂਡ ਦੀ ਗੱਲਬਾਤ ਚਲਾਈ, ਉਹ ਦੋ ਤਿੰਨ ਰਾਊਂਡ ਦੀ ਗੱਲਬਾਤ ਤੋਂ ਬਾਅਦ ਇਹਦੇ ਵਿੱਚ ਅਸੀਂ ਸਫਲ ਹੋਏ ਹਾਂ, ਮਤਲਬ ਜਿਹੜਾ ਮੋਰਚੇ ਨੂੰ ਇੱਕ ਕਰਨ ਦੇ ਵਿੱਚ।
ਹੂੰ ਜੀ। ਹੂੰ ਜਿੱਦਾਂ ਕਿ ਦੱਖਣੀ ਭਾਰਤ ਦੇ ਵਿੱਚ ਜਿਵੇਂ ਪਹਿਲਾਂ ਗੱਲ ਕੀਤੀ ਕਿ ਡੈਪੂਟੇਸ਼ਨ ਦੇ ਪ੍ਰਚਾਰ ਕਰ ਰਹੇ ਨੇ ਡੱਲੇਵਾਲ ਸਾਹਿਬ, ਸਰਵਣ ਸਿੰਘ ਪੰਧੇਰ, ਉਹਨਾਂ ਦੀ ਹੁਣ ਗ੍ਰਿਫਤਾਰੀ ਵੀ ਹੋਈ ਹੈ। ਕੀ ਤੁਸੀਂ ਉਹਨਾਂ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਹੁਣ ਆਉਂਗੇ ਹੁਣ?
ਦੇਖੋ, ਜਿੱਥੋਂ ਤੱਕ ਤਾਂ ਜ਼ਬਰ ਦਾ ਸਵਾਲ ਹੈ, ਗ੍ਰਿਫਤਾਰੀ ਦਾ ਸਵਾਲ ਹੈ, ਇਹ ਹਰ ਇੱਕ ਨੂੰ ਅਧਿਕਾਰ ਹੈ ਜਮਹੂਰੀ ਢੰਗ ਤਰੀਕਿਆਂ ਦੇ ਨਾਲ ਮਤਲਬ ਇੱਕ ਆਪਣੇ ਜਿਹੜੇ ਐਜੀਟੇਸ਼ਨ ਆ ਉਹ ਕਰਨੀ।
ਜੀ ਜੀ
ਉਹਨਾਂ ਦੀ ਗ੍ਰਿਫਤਾਰੀ ਦੀ ਅਸੀਂ ਨਿੰਦਿਆ ਕਰਦੇ ਹਾਂ, ਤੁਰੰਤ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ।
ਹੂੰ ਹੂੰ
ਪਹਿਲਾਂ ਵੀ ਜਦੋਂ ਇੱਥੇ ਖਨੌਰੀ ਬਾਰਡਰ 'ਤੇ ਜ਼ਬਰ ਹੋਇਆ, ਉਹ ਮੁੰਡੇ ਦੀ ਮੌਤ ਹੋਈ ਹੈ ਸ਼ੁਭਕਰਨ ਦੀ, ਉਦੋਂ ਵੀ ਅਸੀਂ ਮਤਲਬ ਟੋਲ ਪਲਾਜ਼ੇ ਬੰਦ ਕੀਤੇ, ਰੇਲਵੇ ਸਟੇਸ਼ਨ ਬੰਦ ਕੀਤੇ।
ਜੀ ਹੂੰ ਹੂੰ
ਭਾਰਤ ਬੰਦ ਦਾ ਸਾਡਾ ਸੰਯੁਕਤ ਮੋਰਚੇ ਦਾ ਸੱਦਾ ਸੀ, ਇੱਕ ਇਸ਼ੂ ਦੇ ਤੌਰ 'ਤੇ ਜ਼ਬਰ ਵਾਲਾ ਮੁੱਦਾ ਸੀ, ਉਹਦੇ ਵਿੱਚ ਉਠਾਇਆ।
ਜੀ
ਇਹ ਹੁਣ ਵੀ ਅਸੀਂ ਕਰਦੇ ਰਹਾਂਗੇ, ਪਰ ਉਹ ਪ੍ਰੋਗਰਾਮ ਵੱਖਰਾ ਉਹਨਾਂ ਦਾ, ਉਹ ਪ੍ਰੋਗਰਾਮ ਸੰਯੁਕਤ ਮੋਰਚੇ ਨਾਲ ਉਹਦਾ ਲਿੰਕ ਨਹੀਂ ਹੈ ਕੋਈ।
ਜੀ। ਕਿਉਂ ਲਿੰਕ ਨਹੀਂ ਹੈ? ਕਮੀਆਂ ਕਿੱਥੇ ਹੈ ਫਿਰ? ਕਿਉਂ ਨਹੀਂ ਸਹਿਮਤੀ ਬਣੀ ਉਹਨਾਂ ਨਾਲ? ਕੀ ਕਾਰਨ ਆ?
ਇਹ ਸਵਾਲ ਮੈਨੂੰ ਲੱਗਦਾ ਤੁਸੀਂ ਉਹਨਾਂ ਨੂੰ ਕਰਨੇ ਚਾਹੀਦੇ ਆ, ਕਿਉਂਕਿ ਅਸੀਂ ਤਾਂ ਕਮੇਟੀਆਂ ਬਣਾ ਕੇ ਸਾਰਿਆਂ ਕੋਲੇ ਕਮੇਟੀਆਂ ਨੂੰ ਭੇਜ ਚੁੱਕੇ ਹਾਂ।
ਹੂੰ ਤੁਸੀਂ ਪਹੁੰਚ ਕੀਤੀ ਸੀ ਉਹਨਾਂ ਕੋਲੇ?
ਬਿਲਕੁਲ ਪਹੁੰਚ ਕੀਤੀ ਆ ਅਸੀਂ, ਕਮੇਟੀਆਂ ਬਣਾ ਕੇ ਗਏ ਹਾਂ, ਸਾਰਿਆਂ ਕੋਲ ਗਏ ਹਾਂ।
ਜੀ। ਹੂੰ
ਆ ਹੁਣ ਵੀ ਜਦੋਂ ਮਤਲਬ ਇਹ ਜਾ ਕੇ ਉੱਥੇ ਬੈਠੇ ਸ਼ੰਭੂ ਬੈਰੀਅਰ 'ਤੇ ਜ਼ਬਰ ਹੋਇਆ, ਉਹ ਤੋਂ ਬਾਅਦ ਵੀ ਇੱਕ ਕਮੇਟੀ ਬਣਾਈ ਆ ਅਸੀਂ ਵੀ ਜਾ ਕੇ ਉਹਨਾਂ ਨਾਲ ਤਾਲਮੇਲ ਕਰੋ ਕਿ ਆਪਾਂ ਮਤਲਬ ਇਹਨੂੰ ਫੇਰ ਇੱਕ ਵਾਰ ਮੁਲਤਵੀ ਕਰਕੇ ਨਵੇਂ ਸਿਰੇ ਤੋਂ ਸੰਯੁਕਤ ਮੋਰਚੇ ਵੱਲੋਂ ਜਦੋਂ ਕੋਈ ਇਲੈਕਸ਼ਨਾਂ ਲੰਘ ਜਾਣਗੀਆਂ ਜਾਂ ਹੋਰ, ਆਪਾਂ ਫੇਰ ਪ੍ਰੋਗਰਾਮ ਦੇਵਾਂਗੇ।
ਹੂੰ ਜੀ ਜੀ
ਪਰ ਅਗਲੇ ਨਹੀਂ ਇਸ ਗੱਲ 'ਤੇ ਸਹਿਮਤੀ ਦਿੰਦੇ, ਫਿਰ ਕੀ ਕੀਤਾ ਜਾ ਸਕਦਾ?
ਜੀ। ਪਰ ਪ੍ਰਧਾਨ ਜੀ, ਇਹ ਵੀ ਹੈ ਕਿ ਜਦੋਂ ਜਥੇਬੰਦੀਆਂ ਦੋ ਫਾੜ ਨੇ, ਪ੍ਰੈਸ਼ਰ ਨਹੀਂ ਉਹ ਜਿਸ ਜਿਹੜੇ ਹਿਸਾਬ ਨਾਲ ਪ੍ਰੈਸ਼ਰ ਬਣਨਾ ਚਾਹੀਦਾ ਸੀਗਾ ਸਰਕਾਰ ਦੇ ਉੱਪਰ, ਚਾਹੇ ਉਹ ਕੇਂਦਰ ਦੀ ਹੋਵੇ ਚਾਹੇ ਉਹ ਪੰਜਾਬ ਦੀ ਹੋਵੇ, ਉਸ ਹਿਸਾਬ 'ਤੇ ਲੋਕਾਂ ਦਾ ਕਹਿਣਾ ਹੈ, ਲੋਕਾਂ ਦੇ ਵਿੱਚ ਆਮ ਚਰਚਾ ਹੈ ਇਹ ਕਿ ਉਹ ਪ੍ਰੈਸ਼ਰ ਬਣ ਨਹੀਂ ਰਿਹਾ। ਜਥੇਬੰਦੀਆਂ ਨੂੰ ਇੱਕ ਹੋ ਕੇ ਪ੍ਰੈਸ਼ਰ ਬਣਾਉਣਾ ਚਾਹੀਦਾ। ਲੱਗਦਾ ਕਿ ਉਹ ਵੱਡਾ ਪ੍ਰਭਾਵ ਪਊਗਾ ਜੇ ਜਥੇਬੰਦੀਆਂ ਇੱਕ ਹੋ ਜਾਣ ਤਾਂ ਆਪਸੀ ਮਤਭੇਦ ਭੁਲਾ ਕੇ ਲੋਕਾਂ ਦੇ ਲਈ ਖੜ੍ਹਿਆ ਜਾਣਾ ਚਾਹੀਦਾ।
ਇਹਦੇ ਵਿੱਚ ਕੋਈ ਦੋ ਰਾਇ ਨਹੀਂ ਹੈ ਕਿ ਜਿੰਨੇ ਵੱਧ ਤੋਂ ਵੱਧ ਲੋਕ ਇਕੱਠੇ ਹੋਣਗੇ ਉਹਦਾ ਵਾਧੂ ਦਬਾਅ ਬਣੂਗਾ, ਜੇ ਘੱਟ ਲੋਕ ਇਕੱਠੇ ਹੋਣਗੇ ਘੱਟ ਦਬਾਅ ਬਣੂਗਾ।
ਹੂੰ ਹੂੰ ਜੀ ਹੂੰ ਜੀ
ਇਹੀ ਤਾਂ ਅਸੀਂ ਉਹਨਾਂ ਨੂੰ ਕਹਿੰਦੇ ਸੀ ਕਿ ਅਸਲ ਦੇ ਵਿੱਚ ਇਹ ਦਬਾਅ ਨਹੀਂ ਬਣਨਾ, ਸਮਾਂ ਤੋਂ ਉਹ ਇੱਕ ਕਿਸਮ ਦੀ ਕਮਜ਼ੋਰੀ ਦੀਂਹਦੀ ਹੈ ਮੋਰਚੇ ਦੀ, ਤੁਸੀਂ ਇਹ ਢੰਗ ਨਾ ਅਪਣਾਓ।
ਹੂੰ ਜੀ
ਪਰ ਜੇ ਕੋਈ ਨਾ ਮੰਨੇ ਫਿਰ ਉਹਦਾ ਹੱਲ ਵੀ ਨਹੀਂ ਨਾ ਹੈ ਕੋਈ ਸਾਡੇ ਕੋਲ।
ਜੀ।
ਹੂੰ
ਤੁਸੀਂ ਆਪਣੇ ਆਪ ਨੂੰ ਰਾਜਨੀਤਿਕ ਮੰਨਦੇ ਹੋ?
ਹੂੰ
ਤੁਸੀਂ ਆਪਣੇ ਆਪ ਨੂੰ ਰਾਜਨੀਤਿਕ ਮੰਨਦੇ ਹੋ?
ਮੈਂ ਤਾਂ ਕਹਿਣਾ ਕਿ ਬੀਰੂ ਬੱਕਰੀਆਂ ਵਾਲੇ ਤੋਂ ਲੈ ਕੇ ਰਾਸ਼ਟਰਪਤੀ ਤੱਕ ਸਾਰੇ ਲੋਕ ਇਹ ਰਾਜਨੀਤੀ ਕਰਦੇ ਹੁੰਦੇ ਆ, ਸਾਰੇ ਸਿਆਸਤ ਕਰਦੇ ਆ।
ਹੂੰ ਹੂੰ
ਅਸੀਂ ਲੋਕ ਪੱਖੀ ਸਿਆਸਤ ਕਰਦੇ ਹਾਂ, ਮਜ਼ਦੂਰਾਂ ਦੇ, ਕਿਸਾਨਾਂ ਦੇ ਮਸਲੇ ਚੱਕ ਕੇ ਇੱਕ ਆਪਣੀ ਵੱਖਰੀ ਸਿਆਸਤ ਹੈ ਲੋਕਾਂ ਦੀ, ਇੱਕ ਲੁੱਟੇ ਜਾਣ ਵਾਲਿਆਂ ਦੀ ਸਿਆਸਤ ਹੈ, ਇੱਕ ਲੁੱਟਣ ਵਾਲਿਆਂ ਦੀ ਸਿਆਸਤ ਹੈ।
ਹੂੰ ਹੂੰ
ਇਹ ਲੁੱਟਣ ਵਾਲਿਆਂ ਦੇ ਵਿੱਚ ਸਾਰਾ ਕੋੜਮਾ ਇਹਨਾਂ ਦਾ, ਜਿੰਨੀਆਂ ਰਾਜਨੀਤਿਕ ਪਾਰਟੀਆਂ ਹੁਣ ਤੱਕ ਹੈਗੀਆਂ, ਇਹ ਸਾਰੇ ਲੁੱਟਣ ਵਾਲਿਆਂ ਦੀ ਸਿਆਸਤ ਹੈ, ਕਾਰਪੋਰੇਟ ਘਰਾਣਿਆਂ ਦੀ ਸਿਆਸਤ ਹੈ।
ਹੂੰ ਹੂੰ
ਉਹਨਾਂ ਲਈ ਜੋ ਕਰ ਰਹੇ ਹੈ ਸਾਰਾ ਕੁਝ ਉਹਨਾਂ ਲਈ ਕਰ ਰਹੇ ਨੇ।
ਜੀ।
ਜੇ ਲੋਕ ਸਭਾ ਚੋਣਾਂ ਦੀ ਗੱਲ ਕਰ ਲਈਏ ਦੋ ਹਜ਼ਾਰ ਚੌਵੀ ਦੀ, ਬੀਜੇਪੀ ਆਪਣੇ ਦਾਅਵੇ ਕਰ ਰਹੀ ਹੈ ਕਿ ਅਸੀਂ ਚਾਰ ਸੌ ਪਲੱਸ ਜਿਹੜੀਆਂ ਤਿੰਨ ਸੌ ਸੱਤਰ ਤੋਂ ਚਾਰ ਸੌ ਦੇ ਕਰੀਬ ਸੀਟਾਂ ਲੈ ਕੇ ਜਾਵਾਂਗੇ। ਉਧਰੋਂ ਕਾਂਗਰਸ ਵੀ ਦਾਅਵੇ ਕਰ ਰਹੀ ਹੈ, ਰਾਹੁਲ ਗਾਂਧੀ ਦੀ ਸਟੇਟਮੈਂਟ ਵੀ ਆਉਂਦੀ ਹੈ। ਜੇਕਰ ਬੀਜੇਪੀ ਦੁਬਾਰੇ ਸੱਤਾ ਦੇ ਵਿੱਚ ਆਉਂਦੀ ਹੈ, ਤੁਸੀਂ ਐਮਐਸਪੀ ਦੇ ਲਈ ਲੜ ਰਹੇ ਹੋ, ਕਾਨੂੰਨ ਬਣਾਉਣ ਦੇ ਲਈ, ਕੀ ਉਹ ਫਿਰ ਜਲਦੀ ਕਾਨੂੰਨ ਬਣ ਜਾਊਗਾ ਜਾਂ ਸੰਘਰਸ਼ ਹੋਰ ਲੰਮਾ ਹੋ ਜਾਊਗਾ?
ਦੇਖੋ, ਇਹ ਲੰਬੀ ਲੜਾਈ ਆ। ਸਰਕਾਰ ਕੋਈ ਵੀ ਬਣ ਜੇ, ਸਵਾਲ ਇਹ ਨਹੀਂ ਹੈ ਕਿ ਜੇ ਮਤਲਬ ਮੋਦੀ ਬਣਦੀ ਹੈ, ਮੋਦੀ ਦੀ ਬਣਦੀ ਹੈ ਜਾਂ ਕਿਸੇ ਦੀ ਇੰਡੀਆ ਗੱਠਜੋੜ ਦੀ ਬਣਦੀ ਹੈ, ਇਹ ਲੜਾਈ ਲੜਨੀ ਪੈਣੀ ਆ। ਇਹ ਜਿੰਨੀਆਂ ਪਾਰਟੀਆਂ ਰਾਜਕਰਤਾ ਉਤਰਾਂ ਹੋਈਆਂ ਮੈਦਾਨ ਦੇ ਵਿੱਚ, ਇਹ ਸਾਰੇ ਦੇ ਸਾਰੇ ਕਾਰਪੋਰੇਟ ਪੱਖੀ ਹੈ। ਇੱਕ ਵੀ ਕੋਈ ਬਾਂਹ ਖੜੀ ਕਰਕੇ ਨਹੀਂ ਕਹਿ ਸਕਦਾ ਕਿ ਮੈਂ ਨਹੀਂ ਕਾਰਪੋਰੇਟ ਪੱਖੀ। ਮੈਂ ਤੁਹਾਨੂੰ ਮਿਸਾਲ ਦੇਣ ਲੱਗਿਆ, ਅਸੀਂ ਤਿੰਨ ਕਾਲੇ ਕਾਨੂੰਨ ਰੱਦ ਕਰਵਾਏ ਨਾ ਲੰਬੀ ਜਦੋਜਹਿਦ ਤੋਂ ਬਾਅਦ।
ਜੀ।
ਆਹ ਜਿਹੜਾ ਮੁੱਖ ਮੰਤਰੀ ਹੈ bhagwant mann, ਆਪ ਦੀ ਸਰਕਾਰ, ਇਹ ਤਾਂ ਕਹਿੰਦੇ ਸੀ ਨਾ ਅਸੀਂ ਲੋਕ ਪੱਖੀ ਹਾਂ। ਅਸੀਂ ਨਹੀਂ ਕਹਿੰਦੇ ਇਹਨਾਂ ਨੂੰ ਇਹ ਲੋਕ ਪੱਖੀ ਹੈ, ਇਹ ਵੀ ਕਾਰਪੋਰੇਟ ਘਰਾਣਿਆਂ ਦੇ ਪੱਖੀ ਹੈ।
ਪਰ ਉਹ ਤਾਂ ਕਹਿ ਰਹੇ ਅਸੀਂ ਕੰਮ ਹੀ ਲੋਕਾਂ ਦੇ ਲਈ ਕਰ ਰਹੇ ਹਾਂ।
ਮੇਰੀ ਗੱਲ ਸੁਣੋ ਨਾ ਪੂਰੀ।
ਹੂੰ
ਇਹ ਵੀ ਕਾਰਪੋਰੇਟ ਘਰਾਣਿਆਂ ਦੇ ਪੱਖੀ ਹੈ। ਆਹ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕੀ ਹੋਇਆ?
ਹੂੰ
ਇੱਕ ਚੋਰ ਮੋਰੀ ਹੈ ਜਿਹੜਾ ਮਤਲਬ ਮਾਰਕੀਟ ਬੋਰਡ ਦੀ ਜਿਹੜੀ ਹੁੰਦੀ ਆ ਸਾਰਾ ਇਹ ਕਾਇਦੇ ਕਾਨੂੰਨ ਉਹਨਾਂ ਦੇ ਵਿੱਚ, ਕਿ ਇਹਨੇ ਐਲਾਨ ਕਰਤਾ ਕਿ ਜਿਹੜੇ ਅਡਾਨੀਆਂ ਦੇ ਨੌ ਸੈਲੋ ਹੈ, ਛੱਬੀ ਮਾਰਕੀਟ ਕਮੇਟੀਆਂ, ਉਹਨਾਂ ਦੇ ਹੇਠਾਂ ਆਉਂਦੇ ਖਰੀਦ ਕੇਂਦਰ, ਫੋਕਲ ਪੁਆਇੰਟ, ਸਾਰੇ ਦੇ ਸਾਰੇ ਉਹ ਬੰਦ ਹੋਣਗੇ ਅਤੇ ਸਿੱਧੀ ਸੈਲੋਆਂ ਦੇ ਵਿੱਚ ਮਤਲਬ ਜਾ ਕੇ ਕਣਕ ਖਰੀਦ ਕਰਾਂਗੇ।
ਹੂੰ ਜੀ ਜੀ ਹੂੰ
ਇਹ ਇਹਨੂੰ ਕੌਣ ਕਹੂਗਾ ਕਿ ਕਾਰਪੋਰੇਟ ਘਰਾਣਿਆਂ ਦੇ ਪੱਖੀ ਨਹੀਂ?
ਹੂੰ
ਜਦੋਂ ਇੱਧਰੋਂ ਪ੍ਰੋਗਰਾਮ ਦਿੱਤਾ ਕਿ ਅੱਠ ਅਪ੍ਰੈਲ ਨੂੰ ਮਤਲਬ ਇੱਕ ਵੱਡਾ ਸ਼ਮੂਲੀਅਤ ਵਾਲਾ ਮੁਜ਼ਾਹਰਾ ਅਸੀਂ ਚੰਡੀਗੜ੍ਹ ਦੇ ਵਿੱਚ ਕਰਾਂਗੇ ਇਹਦੇ ਵਿਰੁੱਧ, ਅਤੇ ਅਸੀਂ ਇਹ ਸੈਲੋਆਂ ਦੇ ਵਿੱਚ ਕਣਕ ਨਹੀਂ ਜਾਣ ਦੇਵਾਂਗੇ, ਫਿਰ ਉਹੀ ਵਾਪਸ ਲੈ ਗਏ।
ਹੂੰ
ਤਾਂ ਇਹ ਤੱਥਾਂ ਸਹਿਤ ਮੈਂ ਗੱਲ ਕਰਦਾ ਕਿ ਕੌਣ ਕਾਰਪੋਰੇਟ ਪੱਖੀ ਆ, ਕੌਣ ਨਹੀਂ।
ਹੂੰ ਹੂੰ
ਇਸ ਕਰਕੇ ਇਹ ਜਿੰਨੀਆਂ ਹੁਣ ਤੱਕ ਰਾਜਕਰਤਾ ਪਾਰਟੀਆਂ, ਸਾਰਿਆਂ ਦੀ ਪਾਲਿਸੀ ਇੱਕ ਹੈ, ਸਾਰੇ ਕਾਰਪੋਰੇਟ ਘਰਾਣਿਆਂ ਦੇ ਨਾਲ ਹੈ। ਸਰਕਾਰ ਕਿਸੇ ਦੀ ਵੀ ਬਣ ਜੇ, ਇਹ ਕੋਈ ਨਹੀਂ ਕਹਿ ਸਕਦੇ। ਲੜਾਈ ਸਾਨੂੰ ਲੜਨੀ ਪੈਣੀ ਹੈ, ਲੜਾਈ ਲੜ ਕੇ ਹੀ ਮਸਲੇ ਹੱਲ ਕਰਾਉਣੇ ਪੈਣੇ।
ਜੀ। ਹੋਰ ਇਹਦੇ ਨਾਲ ਇੱਕ ਉਹ ਵੀ ਅਹਿਮ ਸਵਾਲ ਹੋ ਜਾਂਦਾ ਕਿ ਪੰਜਾਬ ਨੂੰ ਇੰਡਸਟਰੀ ਚਾਹੀਦੀ ਆ। ਤੁਸੀਂ ਇੰਡਸਟਰੀ ਜੇਕਰ ਆਉਂਦੀ ਆ ਪੰਜਾਬ ਦੇ ਵਿੱਚ, ਉਹਦੇ ਹੱਕ ਦੇ ਵਿੱਚੋਂ?
ਬਿਲਕੁਲ ਅਸੀਂ ਇੰਡਸਟਰੀ ਦੇ ਹੱਕ ਦੇ ਵਿੱਚ ਹਾਂ, ਵਿਰੋਧ ਦੇ ਵਿੱਚ ਨਹੀਂ, ਪਰ ਇੰਡਸਟਰੀ ਹੋਵੇ ਕਿਹੋ ਜਿਹੀ, ਸਵਾਲ ਇਹ ਹੈ।
ਜੀ
ਅਸੀਂ ਚਾਹੁੰਦੇ ਹਾਂ ਕਿ ਖੇਤੀ ਆਧਾਰਿਤ ਸਨਅਤ ਲੱਗਣੀ ਚਾਹੀਦੀ ਹੈ, ਸਨਅਤ ਨੂੰ ਖੇਤੀ ਦਾ ਫਾਇਦਾ ਹੋਵੇ, ਖੇਤੀ ਨੂੰ ਸਨਅਤ ਦਾ ਫਾਇਦਾ ਹੋਵੇ।
ਜੀ ਹੂੰ ਹੂੰ
ਜਿਵੇਂ ਮਿਸਾਲ ਦੇ ਤੌਰ 'ਤੇ ਖੰਡ ਮਿੱਲਾਂ, ਠੀਕ ਹੈ ਨਾ, ਇਹ ਖੇਤੀ ਆਧਾਰਿਤ ਹੈ।
ਜੀ ਹੂੰ
ਇਵੇਂ ਜਿਵੇਂ ਜਿਹੜੀ ਸਨਅਤ ਲੱਗਦੀ ਹੈ, ਸਨਅਤ ਦਾ ਅਰਥ ਕੋਈ ਹੋਰ ਹੁੰਦਾ। ਸ਼ਰਾਬ ਦੀਆਂ ਫੈਕਟਰੀਆਂ ਲਾ ਰਹੇ ਵੱਡੀ ਪੱਧਰ 'ਤੇ ਪੰਜਾਬ ਦੇ ਵਿੱਚ, ਉਹ ਕਿੱਡੀ ਲੜਾਈ ਲੜੀ ਅਸੀਂ ਉੱਥੇ ਮਤਲਬ ਫਰੀਦ ਇਹਦੇ ਫਿਰੋਜ਼ਪੁਰ ਦੇ ਵਿੱਚ।
ਜੀ ਹੂੰ
ਇਸ ਕਰਕੇ ਸਨਅਤ ਦੇ ਵਿਰੋਧੀ ਨਹੀਂ ਹਾਂ ਅਸੀਂ, ਅਸੀਂ ਸਨਅਤ ਲੱਗ ਕਿਹੋ ਜਿਹੀ ਰਹੀ ਹੈ ਉਹਦਾ ਵਿਰੋਧ ਕਰ ਰਹੇ ਹਾਂ।
ਹੂੰ ਜੀ। ਪਰ ਕੁਛ ਲੋਕ ਇਹ ਵੀ ਕਹਿ ਰਹੇ ਆ, ਜਿਵੇਂ ਤੁਸੀਂ ਜੀਰੇ ਫੈਕਟਰੀ ਦੀ ਗੱਲ ਕੀਤੀ ਆ, ਉੱਥੇ ਅਸੀਂ ਲੋਕਾਂ ਨਾਲ ਗਏ, ਗੱਲਬਾਤ ਕੀਤੀ, ਕਹਿੰਦਾ ਸਾਨੂੰ ਐ ਸੀ ਵੀ ਰੁਜ਼ਗਾਰ ਮਿਲ ਜੂਗਾ। ਸ਼ਾਇਦ ਜਦੋਂ ਇੰਡਸਟਰੀ ਲੱਗਦੀ ਹੈ, ਜੇਕਰ ਉਹ ਨੁਕਸਾਨਦਾਇਕ ਹੈ, ਜਦੋਂ ਪਤਾ ਲੱਗਦਾ ਤਾਂ ਉਹਦਾ ਵਿਰੋਧ ਸ਼ੁਰੂ ਤੋਂ ਹੀ ਹੋਣਾ ਚਾਹੀਦਾ।
ਅਸਲ ਦੇ ਵਿੱਚ ਇਹ ਨਾ ਲੁਕੋ ਰੱਖ ਕੇ ਲਾਉਂਦੇ ਆ।
ਜੀ।
ਜਦੋਂ ਫੈਕਟਰੀ ਲੱਗਣੀ ਹੁੰਦੀ ਆ, ਉਦੋਂ ਕੁਛ ਹੋਰ ਦਿਖਾਉਂਦੇ ਆ, ਐਨ ਓ ਸੀ ਲੈ ਕੇ, ਅਤੇ ਬਾਅਦ ਦੇ ਵਿੱਚ ਜਦੋਂ ਉੱਥੇ ਤਿਆਰ ਕੁਛ ਹੋਰ ਹੋਣ ਲੱਗ ਜਾਂਦਾ। ਲੋਕਾਂ ਦੀਆਂ ਅੱਖਾਂ ਤਾਂ ਬਾਅਦ ਦੇ ਵਿੱਚ ਖੁੱਲ੍ਹਦੀਆਂ।
ਜੀ।
ਇਹ ਸ਼ਰਾਬ ਦੀਆਂ ਫੈਕਟਰੀਆਂ ਪੰਜਾਬ ਦੀ ਧਰਤੀ 'ਤੇ ਲਾਉਣ ਦੀ ਕੀ ਲੋੜ ਹੈ?
ਹੂੰ।
ਜਿੱਥੇ ਬਰਬਾਦ ਜ਼ਮੀਨਾਂ ਪਈਆਂ, ਉੱਥੇ ਜਾ ਕੇ ਬਣਾਈ ਜਾਣ, ਉੱਥੇ ਪ੍ਰਦੂਸ਼ਣ ਫੈਲਾਈ ਜਾਣ।
ਜੀ।
ਇਹ ਤਾਂ ਇਹੋ ਜਿਹੀ ਜਿਹੜੀ ਉਪਜਾਊ ਜ਼ਮੀਨ ਆ, ਉੱਥੇ ਲਿਆ ਕੇ ਲਾਉਂਦੇ ਆ।
ਹੂੰ। ਜੀ। ਜੀ।
ਇਸ ਕਰਕੇ ਦੂਜਾ ਅਸੀਂ ਮੰਗ ਕਰਾਂਗੇ ਕਿ ਇੰਡਸਟਰੀ ਹੋਵੇ, ਇੰਡਸਟਰੀ ਦੇ ਵਿੱਚ ਲੇਬਰ ਦੀ ਖਪਤ ਹੋਵੇ, ਇਕੱਲੇ ਕੰਪਿਊਟਰ ਹੀ ਨਾ ਰੱਖੇ ਜਾਣ।
ਜੀ। ਹੂੰ।
ਹੁਣ ਜਿਹੜੀ ਸਨਅਤ ਲੱਗ ਰਹੀ ਹੈ, ਉਹਦੇ ਵਿੱਚ ਮਤਲਬ ਮਿਸਾਲ ਦੇ ਤੌਰ 'ਤੇ ਜਦੋਂ ਖਰੀਦ ਕੇਂਦਰਾਂ ਦੇ ਵਿੱਚ ਸਾਡੀ ਫਸਲ ਜਾਂਦੀ ਹੈ, ਕਿੰਨੇ ਮਜ਼ਦੂਰਾਂ ਨੂੰ ਕੰਮ ਮਿਲਦਾ, ਕਿੰਨੇ ਟਰੱਕਾਂ ਵਾਲਿਆਂ ਨੂੰ ਕੰਮ ਮਿਲਦਾ, ਕਿੰਨੇ ਮੁਨੀਮਾਂ ਨੂੰ, ਕਿੰਨੇ ਮੁਨਸ਼ੀਆਂ ਨੂੰ, ਕਿੰਨੇ ਆੜ੍ਹਤੀਆਂ ਨੂੰ।
ਹੂੰ। ਹੂੰ। ਜੀ। ਹੂੰ।
ਇੱਕ ਵੱਡਾ ਮਤਲਬ ਲੇਬਰ ਖਪਤ ਹੋ ਗਈ ਨਾ ਇਹਦੇ ਵਿੱਚ। ਜਦੋਂ ਸਿੱਧੀ ਅਡਾਨੀ ਦੇ ਜਾਊਗੀ ਇਹ ਸੈਲੋ ਦੇ ਵਿੱਚ, ਉੱਥੇ ਤਾਂ ਸਿਰਫ ਮਸ਼ੀਨਾਂ, ਸਿਰਫ ਦਸ ਬੰਦੇ ਕੰਮ ਕਰਨਗੇ, ਲੱਖਾਂ ਬੋਰੀ ਭਰ ਦੇਣਗੇ ਦਸ ਬੰਦੇ।
ਹੂੰ।
ਮਤਲਬ ਇਹ ਇਹ ਜੀ ਸਨਅਤ ਦੀ ਨਹੀਂ ਅਸੀਂ ਗੱਲ ਕਰਦੇ।
ਹੂੰ। ਜੀ।
ਅਸੀਂ ਕਹਿੰਦੇ ਹਾਂ ਲੋਕ ਪੱਖੀ ਸਨਅਤ ਹੋਵੇ, ਲੇਬਰ ਖਪਦੀ ਹੋਵੇ ਉਹਦੇ ਵਿੱਚ, ਖੇਤੀ ਆਧਾਰਿਤ ਹੋਵੇ, ਲੋਕਾਂ ਨੂੰ ਰੁਜ਼ਗਾਰ ਮਿਲੇ।
ਜੀ। ਤੁਸੀਂ ਇੰਡੀਆ ਗੱਠਜੋੜ ਦੀ ਗੱਲ ਕੀਤੀ ਹੈ, ਇੰਡੀਆ ਗੱਠਜੋੜ ਹੋਇਆ, ਚਾਹੇ ਉਹਨਾਂ ਨੇ ਰਾਜਸੀ ਸੱਤਾ ਦੇ ਲਈ ਕੀਤਾ ਹੋਵੇ, ਪਰ ਉਹ ਇੱਕ ਵੱਖਰਾ ਸਵਾਲ ਹੈ। ਜਥੇਬੰਦੀਆਂ ਦਾ ਗੱਠਜੋੜ ਕਿਉਂ ਨਹੀਂ ਹੋ ਰਿਹਾ? ਲੋਕਾਂ ਦੇ ਲਈ, ਲੋਕ ਮੁੱਦਿਆਂ ਦੇ ਲਈ ਕਮੀਆਂ ਕਿੱਥੇ ਜੇ ਆ, ਜਿਨ੍ਹਾਂ ਦਾ ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ?
ਦੇਖੋ, ਅਸਲ ਦੇ ਵਿੱਚ ਪੰਜਾਬ ਦੇ ਵਿੱਚ ਪਹਿਲਾਂ ਵੀ ਇੱਕ ਜਥੇਬੰਦੀ ਨਹੀਂ ਸੀ, ਨਾ ਹੀ ਕਦੇ ਇੱਕ ਹੋਣ।
ਕਿਉਂ ਨਹੀਂ ਇੱਕ ਹੁੰਦੀਆਂ, ਕਾਰਨ ਕੀ ਆ?
ਅੱਡੋ ਅੱਡੀ ਵਿਚਾਰਾਂ ਦੇ ਲੋਕ ਨੇ। ਕੁਛ ਕਈ ਜਥੇਬੰਦੀਆਂ ਇਹ ਮੰਗ ਕਰਦੀਆਂ ਕਿ ਮੰਨ ਲਓ ਹੁਣ ਪੰਜਾਬ ਦੇ ਜਿਹੜੇ ਲੋਕ ਹੈ, ਇੰਨਾ ਚਿਰ ਸਵਾ ਦੋ ਲੱਖ ਤੋਂ ਦੋ ਦੋ ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ ਚਲਿਆ ਗਿਆ।
ਜੀ।
ਉਹਦੇ ਵਿੱਚ ਉਹ ਵੀ ਲੋਕ ਹੈ ਜਿਹੜੇ ਲਿਮਟਾਂ ਬਣਾ ਕੇ ਜ਼ਮੀਨਾਂ ਖਰੀਦਦੇ ਆ।
ਹੂੰ।
ਇੱਕ ਉਹ ਲੋਕ ਹੈ ਜਿਹੜੇ ਕਰਜ਼ਾ ਲਾਹੁਣ ਖਾਤਰ ਜ਼ਮੀਨਾਂ ਵੇਚਦੇ ਆ।
ਜੀ।
ਅਸੀਂ ਸਾਡੀ ਜਥੇਬੰਦੀ ਨੂੰ ਕਿਸੇ ਨੇ ਸਵਾਲ ਕਰਨਾ ਹੋਵੇ, ਮੈਂ ਕਹੂੰਗਾ ਕਿ ਕਰਜ਼ੇ ਤੋਂ ਅਸਮਰੱਥ, ਕਰਜ਼ਾ ਭਰਨ ਤੋਂ ਅਸਮਰੱਥ ਕਿਸਾਨ ਆ ਜਿਹੜੇ, ਉਹ ਪੰਜ ਕਿੱਲਿਆਂ ਵਾਲਾ, ਉਹ ਦਸ ਕਿੱਲਿਆਂ ਵਾਲਾ, ਉਹ ਪੰਦਰਾਂ ਕਿੱਲਿਆਂ ਵਾਲਾ, ਉਹ ਤੋਂ ਕਰਜ਼ਾ ਭਰ ਨਹੀਂ ਹੁੰਦਾ, ਉਹਦੀ ਕੁਰਕੀ ਆਉਂਦੀ ਹੈ, ਨਿਲਾਮੀ ਹੁੰਦੀ ਹੈ।
ਹੂੰ। ਹੂੰ।
ਅਸੀਂ ਕਹਾਂਗੇ ਕਿ ਉਹਦਾ ਕਰਜ਼ਾ ਮਾਫ ਹੋਣਾ ਚਾਹੀਦਾ।
ਜੀ।
ਕੁਛ ਜਥੇਬੰਦੀਆਂ ਇਹ ਹੋਣਗੀਆਂ ਕਿ ਨਹੀਂ, ਇਹ ਸਵਾਲ ਨਹੀਂ ਇਹਦੇ 'ਚ ਹੋਣਾ ਚਾਹੀਦਾ, ਸਮੁੱਚਾ ਕਰਜ਼ਾ ਮਾਫ ਹੋਣਾ ਚਾਹੀਦਾ। ਚਾਹੇ ਕਰਜ਼ਾ ਲੈ ਕੇ ਕੋਈ ਜ਼ਮੀਨ ਲੈਂਦਾ, ਚਾਹੇ ਕੋਈ ਪ੍ਰੋਪਰਟੀ ਹੋਰ ਲਾ ਲੈਂਦਾ, ਚਾਹੇ ਕੋਈ ਸੈਲਰ ਲਾ ਲੈਂਦਾ, ਸਾਰਿਆਂ ਦੇ ਕਰਜ਼ੇ ਮਾਫ ਹੋਣੇ ਚਾਹੀਦੇ। ਮਤਭੇਦ ਆ, ਠੀਕ ਹੈ।
ਹੂੰ।
ਇਸ ਕਰਕੇ ਇਹੀ ਬਿਜਲੀ ਬਿੱਲਾਂ 'ਤੇ ਲਾਗੂ ਹੋਊਗਾ, ਇਹੀ ਕਰਜ਼ੇ ਦੇ ਮੁੱਦੇ 'ਤੇ ਲਾਗੂ ਹੋਊਗਾ, ਇਹੀ ਜੇ ਕੋਈ ਸਬਸਿਡੀ ਲੈਣੀ ਹੈ ਉਹਦੇ ਮੁੱਦੇ 'ਤੇ ਲਾਗੂ ਹੋਊਗਾ।
ਹੂੰ।
ਇਸ ਕਰਕੇ ਇਹ ਜਿਹੜਾ ਵਿੱਚ ਵੱਡਾ ਮਤਭੇਦ ਆ ਜੀ, ਇਹ ਇਕੱਠੀਆਂ ਨਹੀਂ ਹੋਣ ਦੇਊਗਾ।
ਕਿਆ ਕੀ ਇਹ ਮਤਭੇਦ ਜੋ ਬਣੇ ਹੋਏ ਆ ਟੇਬਲ ਟਾਕ ਤੇ ਸੁਲਝਾਏ ਨਹੀਂ ਜਾ ਸਕਦੇ? ਟੇਬਲ ਟਾਕ ਤੇ ਇਹ ਜਿਹੜੇ ਮਤਭੇਦ ਆ ਉਹ ਭੁਲਾਏ ਨਹੀਂ ਜਾ ਸਕਦੇ ਲੋਕਾਂ ਦੇ ਲਈ?
ਛੇਤੀ ਛੇਤੀ ਕੀਤਿਆਂ ਮੁਸ਼ਕਲ ਹੈ ਇਹ।
ਹੂੰ।
ਜਿਹੜੇ ਬੰਦੇ ਦਾ ਆਪ ਦਾ ਵਿਚਾਰ ਹੈ, ਮੰਨ ਲਓ ਮੈਂ ਕਰੋੜ ਦੀ ਲਿਮਟ ਬਣਾ ਲਈਏ, ਮੈਂ ਲਿਮਟ ਬਣਾ ਕੇ ਪੰਜ ਕਿੱਲੇ ਜ਼ਮੀਨ ਲਈ ਬੈਠਾ, ਠੀਕ ਹੈ।
ਹੂੰ। ਹੂੰ। ਜੀ।
ਮੇਰਾ ਤਾਂ ਇਹ ਹੋਊਗਾ ਵੀ ਜ਼ਮੀਨ ਵੀ ਵਧਾ ਲਈ ਅਤੇ ਇੱਕ ਮੇਰਾ ਵੀ ਕਰੋੜ ਰੁਪਈਆ ਖਤਮ ਹੋ ਜੇ। ਉਹ ਕਿਉਂ ਇਹ ਟੇਬਲ ਟਾਕ 'ਤੇ ਆਊਗਾ?
ਜੀ।
ਉਹ ਤਾਂ ਕਹੂਗਾ ਹੋਰ ਪਾੜਾ ਵਧੇ ਇਹਦਾ, ਸਾਡੇ ਦੁਆਲੇ ਇਕੱਠੇ ਹੋਣ ਲੋਕ, ਨਾ ਕਿ ਉਹਨਾਂ ਦੇ ਦੁਆਲੇ ਇਕੱਠੇ ਹੋਣ।
ਹੂੰ। ਹੂੰ।
ਜੀ। ਤਾਂ ਕੀ ਹੁਣ ਆਉਣ ਵਾਲੇ ਸਮੇਂ ਦੀ ਜੇਕਰ ਆਪਾਂ ਗੱਲ ਕਰ ਲਈਏ, ਚੱਲ ਰਹੇ ਸਮੇਂ ਦੀ ਗੱਲ ਕਰ ਲਈਏ, ਇੱਕ ਪਾਸੇ ਡੱਲੇਵਾਲ ਸਾਹਿਬ ਨੇ, ਸਰਵਣ ਸਿੰਘ ਪੰਧੇਰ ਨੇ, ਉਹ ਲੱਗੇ ਹੋਏ ਆ, ਇੱਕ ਪਾਸੇ ਤੁਸੀਂ ਲੱਗੇ ਹੋਏ ਹੋ, ਕਿ ਆਉਣ ਵਾਲੇ ਸਮੇਂ ਦੀ ਗੱਲ ਕਰ ਲਈਏ ਕਿ ਭਵਿੱਖ ਦੇ ਵਿੱਚ ਕਿਤੇ ਨਾ ਕਿਤੇ ਮਤਭੇਦ ਭੁਲਾ ਕੇ ਜਥੇਬੰਦੀਆਂ ਇੱਕ ਹੋ ਸਕਦੀਆਂ ਨੇ? ਇੱਕ ਅਹਿਮ ਸਵਾਲ ਹੋਰ ਹੈ, ਅਗਰ ਪੰਜਾਬ ਦੇ ਲਈ ਲੜਾਈ ਇੱਕ ਹੈ, ਮੁੱਦੇ ਇੱਕ ਹੈ ਪੰਜਾਬ ਦੇ ਲਈ, ਜੇਕਰ ਜਥੇਬੰਦੀ ਇੱਕ ਹੋ ਜੇ ਤਾਂ ਕੀ ਪ੍ਰਭਾਵ ਆ ਜਿਹੜਾ ਅਸਰ ਆ ਸਰਕਾਰ ਲੱਗਦਾ ਕਿ ਉਹ ਵੱਧ ਬਣ ਸਕਦਾ ਔਰ ਜਿਹੜੇ ਮਸਲੇ ਆ ਸ਼ਾਇਦ ਉਹ ਸੰਘਰਸ਼ ਲੰਮਾ ਨਾ ਕਰਨਾ ਪਵੇ, ਛੇਤੀ ਹੱਲ ਹੋ ਜੇ?
ਜਿੱਥੋਂ ਤੱਕ ਜਥੇਬੰਦੀ ਇੱਕ ਹੋਣ ਦਾ ਸਵਾਲ ਹੈ, ਇਹ ਤਾਂ ਸੋਚਣਾ ਨਹੀਂ ਚਾਹੀਦਾ ਕਿ ਜਥੇਬੰਦੀ ਪੰਜਾਬ ਦੇ ਵਿੱਚ ਸਾਰੀਆਂ ਭੰਗ ਕਰਕੇ ਇੱਕ ਬਣ ਜੂ, ਇਹ ਕਦੇ ਵੀ ਨਹੀਂ ਹੋਊਗਾ।
ਜੀ। ਹੂੰ ਹੂੰ
ਸਵਾਲ ਇਹ ਹੈ ਕਿ ਮੁੱਦਿਆਂ ਦੇ ਆਧਾਰ 'ਤੇ ਜਥੇਬੰਦੀਆਂ ਇਕੱਠੀਆਂ ਹੁੰਦੀਆਂ ਕਿ ਨਾ ਹੀ ਹੁੰਦੀਆਂ?
ਹੂੰ ਜੀ।
ਇੱਥੇ ਵੀ ਫਰਕ ਪਏ ਨੇ।
ਹੂੰ
ਜਦੋਂ ਪੰਜਾਬ ਦੇ ਪਾਣੀਆਂ ਦੇ ਸਵਾਲ ਦੀ ਗੱਲ ਆਊਗੀ, ਠੀਕ ਹੈ, ਇਹਦੇ 'ਤੇ ਜਿਹੜੇ ਉਗਰਾਹਾਂ ਵਾਲੇ ਆ ਨਹੀਂ ਆਉਣਗੇ, ਵੱਖਰੇ ਉਹਨਾਂ ਨੂੰ ਲੱਗਦਾ ਕਿ ਹਰਿਆਣੇ ਨੂੰ ਪਾਣੀ ਦੇਣਾ ਚਾਹੀਦਾ, ਰਾਜਸਥਾਨ ਨੂੰ ਪਾਣੀ ਦੇਣਾ ਚਾਹੀਦਾ, ਇਹ ਕੁਦਰਤ ਦਾ ਜੋ ਸੋਮਾ ਹੈ ਸਾਂਝਾ, ਸਭ ਸਭ ਨੂੰ ਵੰਡਣਾ ਚਾਹੀਦਾ।
ਜੀ। ਹੂੰ ਕਿਉਂ ਨਹੀਂ ਆਉਣਗੇ, ਕਾਰਨ ਕੀ ਆ? ਹੂੰ ਹੂੰ
ਸਾਡਾ ਇਹ ਵਿਚਾਰ ਨਹੀਂ ਹੈ। ਅਸੀਂ ਕਹਾਂਗੇ ਕਿ ਸਭ ਤੋਂ ਪਹਿਲਾਂ ਪੰਜਾਬ ਦੇ ਪਾਣੀਆਂ 'ਤੇ ਪੰਜਾਬ ਦੀ ਮਾਲਕੀ, ਇਹਨੂੰ ਮਾਲਕ ਬਣੇ ਪੰਜਾਬ।
ਹੂੰ ਹੂੰ
ਜੇ ਇਹਦੇ ਕੋਲੇ ਵਾਧੂ ਪਾਣੀ ਹੈ ਫਿਰ ਇਹ ਹਰਿਆਣੇ ਨੂੰ ਵੀ ਦੇਵੇ, ਇਹ ਪੰਜਾਬ ਰਾਜਸਥਾਨ ਨੂੰ ਵੀ ਦੇਵੇ, ਇਹ ਦਿੱਲੀ ਨੂੰ ਵੀ ਦੇਵੇ, ਉਹ ਪਾਣੀ ਦੇ ਬਦਲੇ ਰਿਐਲਟੀ।
ਹੂੰ
ਜਿਵੇਂ ਦੇਖੋ ਕਿਤੇ ਕੋਲਾ ਹੈ, ਕਿਤੇ ਕੁਛ ਹੈ, ਕਿਤੇ ਕੁਛ ਹੈ, ਸਭ ਉਹਨੂੰ ਵੇਚਦੇ ਨੇ।
ਜਿਵੇਂ ਅਜਾ ਹੂੰ ਹੂੰ
ਅਤੇ ਜੇ ਸਾਡੇ ਕੋਲ ਪਾਣੀ ਹੈ ਕੁਦਰਤੀ ਸੋਮਾ ਸਾਡੇ ਕੋਲ ਜੇ ਵਾਧੂ ਹੈ ਦੇ ਦਿਆਂਗੇ ਅਸੀਂ, ਪੈਸੇ ਲੈ ਲਾਂਗੇ ਉਹਦੇ, ਉਹੀ ਪੈਸੇ ਨਹਿਰਾਂ ਦਾ ਜਾਲ ਵਿਛਾਉਣ 'ਤੇ ਹੋਰ ਉਹਦੇ ਖਰਚਿਆਂ 'ਤੇ ਲਾ ਦਿਆਂਗੇ ਉਹ।
ਹੂੰ ਬੀਕਾ
ਇਸ ਕਰਕੇ ਇੱਕ ਮੱਤ ਨਹੀਂ ਹੋ ਰਹੀਆਂ ਜਥੇਬੰਦੀਆਂ।
ਜਿਵੇਂ ਪਹਿਲਾਂ ਸੰਯੁਕਤ ਭਾਰਤ ਦੇ ਵਿੱਚ ਬੀਕਾਨੇਰ ਦਾ ਰਾਜਾ ਮਾਲੀਆ ਦਿੰਦਾ ਰਿਹਾ ਪੰਜਾਬ ਨੂੰ ਪਾਣੀ ਦੇ ਲਈ।
ਇਹੀ ਤਾਂ ਹੈ ਨਾ, ਜਿਹੜੇ ਕਿਸੇ ਮਤਲਬ ਕੁਦਰਤੀ ਸੋਮਾ ਹੈ ਜਿਹਦੇ ਕੋਲੇ, ਕਿਸੇ ਕੋਲੇ ਲੋਹੇ ਦਾ ਕੋਲੇ ਦੀਆਂ ਖਾਣਾਂ ਹੈ, ਕਿਸੇ ਕੋਲੇ ਪੱਥਰ ਹੈ, ਕਿਸੇ ਕੋਲੇ ਕੁਛ ਹੈ, ਕਿਸੇ ਕੋਲੇ ਕੁਛ ਹੈ, ਕੋਈ ਨਹੀਂ ਫਰੀ ਦਿੰਦਾ, ਸਾਰੇ ਉਹਦੀ ਰਿਐਲਟੀ ਲੈਂਦੇ ਆ, ਰਿਐਲਟੀ ਲੈ ਕੇ ਫਿਰ ਦਿੰਦੇ ਆ ਉਹਨੂੰ।
ਹੂੰ ਹੂੰ
ਇਹ ਤਾਂ ਇਕੱਲਾ ਇੱਕੋ ਇੱਕ ਪੰਜਾਬ ਹੈ ਜਿਹਨੂੰ ਚਾਰ ਚੁਫੇਰਿਓਂ ਲੁੱਟਿਆ ਜਾ ਰਿਹਾ।
ਜੀ।
ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਵੱਡੇ ਮਤਭੇਦ ਪਏ ਆ, ਇਸ ਕਰਕੇ ਇੰਨਾ ਹੀ ਬਹੁਤ ਹੈ ਕਿਸੇ ਮੁੱਦੇ ਨੂੰ ਲੈ ਕੇ ਜਥੇਬੰਦੀਆਂ ਇਕੱਠੀਆਂ ਹੋ ਜਾਣ, ਇੱਕ ਬਣਾਉਣਾ ਨਹੀਂ, ਇਹ ਵੱਡ ਬਹੁਤ ਵੱਡੀ ਗੱਲ ਹੈ।
ਹੂੰ ਜੀ। ਕੀ ਹੁਣ ਜੇ ਕਿਸਾਨੀ ਅੰਦੋਲਨ ਚੱਲ ਰਿਹਾ, ਇਹਨੂੰ ਲੈ ਕੇ ਤੁਹਾਡਾ ਅਗਲਾ ਕੀ ਸਟੈਂਡ ਹੋਊ, ਤੁਹਾਡੀ ਅਗਲੀ ਜਿਹੜੀ ਰੂਪਰੇਖਾ ਹੈ ਉਹ ਕੀ ਰਹੂਗੀ?
ਦੇਖੋ, ਜਿੰਨਾ ਚਿਰ ਇਲੈਕਸ਼ਨਾਂ ਹੋਣਗੀਆਂ ਅਸੀਂ ਵੱਖਰੋ ਵੱਖਰੇ ਢੰਗਾਂ ਦੇ ਰਾਹੀਂ ਵੱਖ ਵੱਖ ਸਟੇਟਾਂ ਦੇ ਵਿੱਚ ਅਸੀਂ ਬੀ ਜੇ ਪੀ ਨੂੰ ਸਬਕ ਸਿਖਾਉਣ ਦਾ ਪ੍ਰੋਗਰਾਮ ਲੈ ਕੇ ਚੱਲੇ ਹਾਂ।
ਜੀ ਜੀ।
ਜਦੋਂ ਇਲੈਕਸ਼ਨਾਂ ਖਤਮ ਹੋ ਜਾਣਗੀਆਂ, ਗਾਹਾਂ ਕਿਹਦੀ ਸਰਕਾਰ ਬਣਦੀ ਹੈ, ਰਲਵੀਂ ਬਣਦੀ ਹੈ, ਇਕੱਠੀ ਬਣਦੀ ਹੈ, ਇੱਕ ਦੀ ਬਣਦੀ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਉਦੋਂ ਮੀਟਿੰਗਾਂ ਲਾਵਾਂਗੇ, ਮੀਟਿੰਗਾਂ ਲਾ ਕੇ ਉਹੋ ਜਿਹੇ ਫੈਸਲੇ ਮੌਕੇ 'ਤੇ ਲਵਾਂਗੇ।
ਕੀ ਤੁਸੀਂ ਉਹਨਾਂ ਲੀਡਰਾਂ ਦਾ ਵਿਰੋਧ ਕਰੋਗੇ ਜਾਂ ਸਵਾਲ ਕਰੋਗੇ ਉਹਨਾਂ ਨੂੰ?
ਅਸੀਂ ਜਮਹੂਰੀ ਢੰਗ ਤਰੀਕੇ ਨਾਲ ਵਿਰੋਧ ਵੀ ਕਰਾਂਗੇ, ਸਵਾਲ ਵੀ ਕਰਾਂਗੇ।
ਹੂੰ
ਵਿਰੋਧ ਦਾ ਮਤਲਬ ਇਹ ਨਹੀਂ ਹੁੰਦਾ ਕਿ ਕਿਸੇ ਦੇ ਰੋੜੇ ਮਾਰ ਦਿਓ, ਆਇਆ ਤੁਹਾਨੂੰ ਡੱਕਰ ਦਿਓ ਪਿੰਡ ਦੇ ਵਿੱਚ। ਇਹ ਗਲਤ ਢੰਗ ਤਰੀਕਾ, ਇਹ ਇਹ ਜਮਹੂਰੀ ਢੰਗ ਤਰੀਕਾ ਨਹੀਂ ਹੈ।
ਹੂੰ ਹੂੰ
ਇਲੈਕਸ਼ਨਾਂ ਲੜਨਾ ਸਭ ਦਾ ਹੱਕ ਆ।
ਹੂੰ
ਉਹਨਾਂ ਨੂੰ ਘੇਰ ਕੇ ਸਵਾਲ ਪੁੱਛਣੇ ਕਿ ਤੁਸੀਂ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਤੁਸੀਂ ਦਿੱਲੀ ਮੋਰਚੇ ਦੀ ਸਮਾਪਤੀ ਵੇਲੇ ਸਾਡੇ ਨਾਲ ਲਿਖਤੀ ਮਤਲਬ ਕਰਕੇ ਮੁੱਕਰ ਚੁੱਕੇ ਹੋ।
ਹੂੰ ਹੂੰ ਹੂੰ
ਤੁਸੀਂ ਕਿਹਾ ਸੀ ਐਮ ਐਸ ਪੀ ਦੀ ਗਾਰੰਟੀ ਵਾਲਾ ਕਾਨੂੰਨ ਬਣਾਵਾਂਗੇ, ਜਿਹੜੇ ਕਿਸਾਨ ਲੀਡਰਾਂ 'ਤੇ ਪਰਚੇ ਦਰਜ ਹੈ ਉਹ ਸਾਰੇ ਵਾਪਸ ਲਵਾਂਗੇ, ਜਿਹੜੇ ਸ਼ਹੀਦ ਹੋ ਚੁੱਕੇ ਆ ਉਹਨਾਂ ਨੂੰ ਕੰਪਨਸੇਸ਼ਨ ਦੇਵਾਂਗੇ।
ਹੂੰ
ਠੀਕ ਹੈ, ਇਹ ਸਾਰੇ ਮੁੱਦੇ ਆ ਜਿਹੜੇ ਉਹਨਾਂ ਨੂੰ ਪੁੱਛਾਂਗੇ।
ਜੀ
ਜੇ ਨਹੀਂ ਕੀਤੇ ਤਾਂ ਦੱਸੋ, ਜੇ ਕੀਤੇ ਆ ਤਾਂ ਫਿਰ ਇਹਨਾਂ ਦਾ ਹੱਲ ਕਰੋ।
ਜੀ
ਹੁਣ ਤੁਹਾਡੇ ਲੀਡਰ ਜਿਹੜੇ ਨਵੇਂ ਤੁਸੀਂ ਆ ਰਹੇ ਹੋ, ਇਹ ਕੀ ਕਰੋਗੇ?
ਹੂੰ ਹੂੰ
ਇਹ ਇਹ ਸਵਾਲ ਅਸੀਂ ਉਹਨਾਂ ਨੂੰ ਕਰਾਂਗੇ।
ਜੀ। ਡੱਲੇਵਾਲ ਸਾਹਿਬ ਨੇ ਬਹੁਤ ਵਾਰੀ ਇਹ ਗੱਲ ਕਹੀ ਆ ਪ੍ਰੈਸ ਵਾਰਤਾ ਦੇ ਵਿੱਚ ਵੀ, ਆਪਣੇ ਨਿੱਜੀ ਪੇਜ ਤੋਂ ਵੀ ਉਹਨਾਂ ਨੇ ਗੱਲਾਂ ਕਹੀਆਂ ਨੇ ਕਿ ਉਹਨਾਂ ਨੇ ਕਿਹਾ ਸੀ ਕਿ ਅਸੀਂ ਬੈਠੇ ਰਹਿੰਦੇ ਉੱਥੇ ਪਹਿਲੇ ਕਿਸਾਨੀ ਅੰਦੋਲਨ ਦੇ ਵੇਲੇ ਮੈਂ ਕਿਹਾ ਸੀ ਵੀ ਆਪਾਂ ਬੈਠੇ ਰਹੀਏ, ਇੱਥੋਂ ਉੱਠੀਏ ਨਾ, ਪਰ ਕਈ ਆਗੂਆਂ ਨੇ ਸਾਡੀ ਗੱਲ ਨਹੀਂ ਮੰਨੀ ਤੇ ਅੱਜੋਂ ਅੱਜ ਉਹ ਜਿਹੜੇ ਮਸਲੇ ਆ ਉਹ ਮੁੱਦੇ ਬਣ ਗਏ। ਜੇ ਸ਼ਾਇਦ ਉੱਥੇ ਬੈਠੇ ਰਹਿੰਦੇ, ਜਿਹੜੇ ਤੁਸੀਂ ਅੱਜ ਮੁੱਦੇ ਗਿਣਾ ਰਹੇ ਹੋ, ਸ਼ਾਇਦ ਉਹ 'ਚੋਂ ਮੁੱਦੇ ਮੁੱਦੇ ਨਾ ਰਹਿੰਦੇ, ਉਹ ਹੱਲ ਹੋਏ ਹੁੰਦੇ।
ਇਹ ਦੇਖੋ, ਡੱਲੇਵਾਲ ਦੀ ਸਮਝ ਹੋ ਸਕਦੀ ਹੈ ਕਿ ਜੇ ਉੱਥੇ ਦਸ ਦਿਨ, ਮਹੀਨਾ, ਵੀਹ ਦਿਨ ਹੋਰ ਬੈਠੇ ਰਹਿੰਦੇ ਤਾਂ ਸਾਰੇ ਮੁੱਦੇ ਹੱਲ ਹੋ ਜਾਂਦੇ।
ਜੀ ਹੂੰ ਜੀ ਜੀ
ਸਾਡੀ ਸਮਝ ਨਹੀਂ ਹੈ ਇਹ। ਜਿਹੜੇ ਅੰਦੋਲਨ ਹੈ ਉਹ ਅੰਦੋਲਨ ਲਗਾਤਾਰ ਮਤਲਬ ਇੱਕ ਥਾਂ ਬੈਠ ਕੇ ਨਹੀਂ ਚੱਲਦੇ ਹੁੰਦੇ, ਇਹਨਾਂ ਦਾ ਰੂਪ ਵੀ ਤਬਦੀਲ ਕਰਨਾ ਪੈਂਦਾ, ਬਦਲ ਬਦਲ ਕੇ ਪ੍ਰੋਗਰਾਮ ਆ ਜਾਂਦੇ ਆ।
ਹੂੰ
ਲੋਕਾਂ ਨੂੰ ਜੇ ਇਕੱਲੀਆਂ ਸਾਡੀਆਂ ਕੁੱਲੀਆਂ ਹੀ ਰਹਿ ਜਾਂਦੀਆਂ ਉੱਥੇ, ਲੋਕ ਉਹਦੇ 'ਚ ਹੁੰਦੇ ਨਾ, ਕੀ ਇਹ ਮੁੱਦੇ ਹੱਲ ਹੋ ਜਾਂਦੇ?
ਜੀ
ਇਹ ਤਾਂ ਵੱਖਰੇ ਵੱਖਰੇ ਆਪੋ ਆਪਣੇ ਨਜ਼ਰੀਆ ਲੀਡਰਾਂ ਦਾ ਕਿ ਕਿਵੇਂ ਘੋਲ ਲੜਨਾ, ਕਿਵੇਂ ਨਹੀਂ ਲੜਨਾ।
ਜੀ ਜੀ। ਧੰਨਵਾਦ, ਤੁਸੀਂ ਸਮੇਂ ਦੇ ਵਿੱਚੋਂ ਸਮਾਂ ਦਿੱਤਾ।
ਧੰਨਵਾਦ ਜੀ, ਸਾਰੇ ਸਰੋਤਿਆਂ ਦਾ ਧੰਨਵਾਦ।
ਜੀ, ਧੰਨਵਾਦ ਜੀ। ਤਾਂ ਬੀਕੇਯੂ ਡਕੌਂਦਾ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਨਾਲ ਕਿਸਾਨੀ ਅੰਦੋਲਨ ਨੂੰ ਲੈ ਕੇ, ਪਹਿਲੇ ਕਿਸਾਨੀ ਅੰਦੋਲਨ ਦੀ ਜਿੱਤ ਤੋਂ ਬਾਅਦ ਦੇ ਵਿੱਚ ਕਿਸਾਨੀ ਅੰਦੋਲਨ ਟੂ ਸ਼ੁਰੂ ਹੋਇਆ, ਮਤਭੇਦ ਜਥੇਬੰਦੀਆਂ ਦੇ ਵਿੱਚ ਬਣੇ। ਕਿਸੇ ਨੇ ਕਿਹਾ ਸਾਨੂੰ ਸੱਦਾ ਪੱਤਰ ਨਹੀਂ ਦਿੱਤਾ, ਕਿਸੇ ਨੇ ਕਿਹਾ ਸਾਨੂੰ ਫੋਨ ਕਾਲ ਨਹੀਂ ਆਈਆਂ, ਪਰ ਉਹਨਾਂ ਗੱਲਾਂ ਦਾ ਜਿਹੜਾ ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ। ਲੋਕ ਇੱਕ ਹੁੰਦੇ ਨੇ ਪਰ ਜਥੇਬੰਦੀਆਂ ਇੱਕ ਨਹੀਂ ਹੋ ਪਾ ਰਹੀਆਂ। ਇਹ ਗਹਿਰੇ ਤੇ ਵੱਡੇ ਸਵਾਲ ਆ ਜਿਹੜੇ ਉਹ ਸਮੇਂ ਦੇ ਗਰਭ ਦੇ ਵਿੱਚ ਹੈ।